ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਾਘੀ ਦੇ ਮਹੀਨੇ ਦੀ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਹਾਂਜੀ, ਅੱਜ ਹੈ 14 ਜਨਵਰੀ ਤੇ ਹੁਣ ਟਾਈਮ ਹੋ ਗਿਆ ਹੈ 11:30 ਹੋਣ ਵਾਲੇ ਹੈ ਤੇ ਅਸੀਂ ਨਹਾ ਧੋ ਕੇ ਚੰਗੀ ਤਰ੍ਹਾਂ ਸਾਰੇ ਤਿਆਰ ਹੋ ਗਏ ਹਾਂ ਤੇ ਹੁਣ ਅਸੀਂ ਜਾਵਾਂਗੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਸੰਗਰਾਂਦ ਹੈ ਤੇ ਮਾਘੀ ਦਾ ਦਿਹਾੜਾ ਹੈ, ਹੈਨਾ? ਤੇ ਅੱਜ ਬਣਦਾ ਹੈ ਕਿ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਜ਼ਰੂਰ ਮਹਾਰਾਜ ਦੀ ਹਜ਼ੂਰੀ ਵਿੱਚ ਮੱਥਾ ਟੇਕੀਏ। ਤੇ ਅੱਜ ਤੁਹਾਨੂੰ ਅੱਜ ਦਾ ਆਪਣਾ ਸਫ਼ਰ ਦਿਖਾਵਾਂਗੇ ਕਿ ਅਸੀਂ ਕਿੱਥੇ ਕਿੱਥੇ ਗਏ ਤੇ ਅੱਜ ਦਾ ਦਿਨ ਅਸੀਂ ਕੀ ਕੀ ਕੀਤਾ। ਗੱਡੀ ਵੀ ਆਪਣੀ ਬਾਹਰ ਨਿਕਲ ਰਹੀ ਹੈ। ਬਸ ਹੁਣ ਆਪਾਂ ਗੱਡੀ ਮੋੜ ਕੇ ਆਪਣਾ ਸਫ਼ਰ ਸ਼ੁਰੂ ਕਰਾਂਗੇ ਅੱਜ ਦਾ।
ਜੀ, ਹੁਣ ਅਸੀਂ ਸਾਡੇ ਫੈਮਿਲੀ ਮੈਂਬਰ ਸਾਰੇ ਬਾਹਰ ਆ ਰਹੇ ਨੇ। ਹੁਣ ਅਸੀਂ ਸਾਰੇ ਜਣੇ ਜਾਵਾਂਗੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਦਰਸ਼ਨ ਕਰਨ।
ਬਾਹਰ ਦੇਖੋ ਕਿੰਨੀ ਜ਼ਿਆਦਾ ਧੁੰਦ ਹੈ।
ਹਾਂਜੀ ਦੋਸਤੋ, ਅਸੀਂ ਆਪਣੇ ਘਰ ਤੋਂ ਨਿਕਲ ਚੁੱਕੇ ਹਾਂ ਆਪਣੇ ਸਫ਼ਰ ਦੇ ਲਈ, ਪਰ ਅੱਜ ਸਾਡੇ ਡੈਡੀ ਜੀ ਸਾਡੇ ਨਾਲ ਨਹੀਂ ਹੈ ਕਿਉਂਕਿ ਉਹ ਆਪਣੇ ਪ੍ਰੋਗਰਾਮ ਤੇ ਗਏ ਆ। ਜਿਵੇਂ ਤੁਹਾਨੂੰ ਪਤਾ ਹੀ ਉਹਨਾਂ ਦਾ ਆਪਣਾ ਢਾਡੀ ਜਥੇ ਦਾ ਗਰੁੱਪ ਹੈ ਤੇ ਅੱਜ ਉਹਨਾਂ ਦਾ ਇੱਕ ਪ੍ਰੋਗਰਾਮ ਹੈ। ਉਸ ਤੋਂ ਬਾਅਦ ਫਿਰ ਉਹ ਜਾਣਗੇ ਨਗਰ ਕੀਰਤਨ ਤੇ, ਤੇ ਅੱਜ ਉਹ ਸਾਰਾ ਦਿਨ ਹੀ ਬਿਜ਼ੀ ਹੈ, ਇਸ ਲਈ ਅੱਜ ਸਾਨੂੰ ਹੀ ਜਾਣਾ ਪਿਆ ਏ। ਤੇ ਬਸ ਹੁਣ ਅਸੀਂ ਰਸਤੇ 'ਚ ਖੜ੍ਹੇ ਹਾਂ ਕਿਉਂਕਿ ਸਾਡਾ ਰਾਜਵੀਰ ਥੋੜ੍ਹਾ ਜਿਹਾ ਕੱਲ੍ਹ ਦਾ ਢਿੱਲਾ ਹੈ ਤੇ ਉਹਨੂੰ ਮੈਡੀਸਿਨ ਦਵਾ ਰਹੇ ਹਾਂ। ਫਿਰ ਉਸ ਤੋਂ ਬਾਅਦ ਅਸੀਂ ਆਪਣੇ ਸਫ਼ਰ ਲਈ ਅੱਗੇ ਨਿਕਲਾਂਗੇ ਤੇ ਤੁਹਾਨੂੰ ਅਸੀਂ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ।
ਆਹ ਦੇਖੋ ਜੀ, ਲੰਗਰ ਲੱਗਿਆ ਹੋਇਆ ਬ੍ਰੈਡ ਪਕੌੜਿਆਂ ਦਾ ਅਤੇ ਚਾਹ ਦਾ। ਆਉਂਦੇ ਜਾਂਦੇ ਰਾਹਗੀਰਾਂ ਨੂੰ ਰੋਕ ਰੋਕ ਕੇ ਲੰਗਰ ਵਾਸਤੇ, ਸੇਵਾ ਵਾਸਤੇ ਕਿਹਾ ਜਾਂਦਾ ਜੀ। ਆਹ ਦੇਖੋ ਜੀ,
ਆ ਦੇਖੋ, ਸਾਨੂੰ ਅੱਜ ਬ੍ਰੈਡ ਪਕੌੜਿਆਂ ਦਾ ਲੰਗਰ ਮਿਲਿਆ। ਹਾਂਜੀ, ਹੁਣ ਬਾਹਰੋਂ ਹੀ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸੋਲਖੀਆਂ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਮਿਹਰਾਂ ਭਰਿਆ ਹੱਥ, ਆਪਣੀ ਕਿਰਪਾ ਸਾਰਿਆਂ ਤੇ ਰੱਖੇ ਤੇ ਸਾਡੇ ਤੇ ਵੀ।
ਉਹ ਤਾਂ ਮਿਲਦੀ ਹੈ।
ਆ ਅਸੀਂ ਸੋਲਖੀਆਂ ਟੋਲ ਪਲਾਜ਼ਾ ਤੇ ਪਹੁੰਚ ਚੁੱਕੇ ਹਾਂ ਹੁਣ।
ਲੋਕੀ ਜਾ ਰਹੇ ਹੋ ਭੱਠਾ ਸਾਹਿਬ ਜਾ ਰਹੇ ਹਾਂ।
ਤੇ ਅਸੀਂ ਹੁਣ, ਹਾਂ, ਅਸੀਂ ਕਿੱਥੇ ਜਾ ਰਹੇ ਹਾਂ ਰਾਜਵੀਰ?
ਭੱਠਾ ਸਾਹਿਬ
ਕੀ ਕਰਨਾ?
ਮੱਥਾ ਟੇਕਣਾ।
ਮੱਥਾ ਟੇਕਣ।
ਉਹ ਡੰਡਾ ਕਿਉਂ ਗਿਰ ਗਿਆ?
ਚਲੋ ਜੀ।
Green light go.
ਆਹ ਸਾਡਾ ਇੱਕ ਡੋਗੀ ਆ ਜਿਹੜਾ ਗੱਡੀ 'ਚ ਹਮੇਸ਼ਾ ਸੁੱਤਾ ਹੀ ਪਿਆ ਰਹਿੰਦਾ ਹੈ। ਮੈਂ ਇਹਨੂੰ ਕਦੇ ਨਹੀਂ ਦੇਖਿਆ ਅੱਖਾਂ ਖੋਲ੍ਹਦੇ ਹੋਏ ਤੇ ਉੱਠਦੇ ਹੋਏ, ਜਦ ਦੇਖੋ ਸੁੱਤਾ ਹੀ ਪਿਆ ਰਹਿੰਦਾ ਹੈ। ਅਸੀਂ ਹੁਣ ਇੱਥੇ ਥੋੜ੍ਹੀ ਜਿਹੀ ਵੇਟ ਵੀ ਕਰਾਂਗੇ। ਪਾਵਰ ਕਲੋਨੀ ਪਹੁੰਚ ਗਏ ਹਾਂ ਰੋਪੜ। ਵੇਟ ਕਰਾਂਗੇ, ਸਾਡੇ ਨਾਲ ਇੱਕ ਹੋਰ ਫੈਮਿਲੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਅਸੀਂ।
ਨਾਨੀ।
ਥੋੜ੍ਹਾ ਵੇਟ ਕਰੋ।
ਸਾਡੇ ਜਿਹੜੇ ਫੈਮਿਲੀ ਮੈਂਬਰਾਂ ਨੇ ਆਉਣਾ ਤਾਂ ਉਹ ਆ ਗਏ। ਆਹ ਦੇਖੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੰਮੀ ਵੀ ਆ ਗਏ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ, ਇਹ ਬੰਦਿਆਂ ਨੇ ਦੋ ਜਣਿਆਂ ਨੇ ਸਾਡੇ ਨਾਲ ਜਾਣਾ ਏ।
ਹੋਰ ਠੀਕ ਠਾਕ?
ਇਹ ਮੇਰੇ ਮੰਮੀ ਹੈ ਤੇ ਉਹ ਮੇਰਾ ਭਰਾ।
ਹੋਰ ਵਧੀਆ। ਚਲੋ ਭਾਈ, ਚਲੋ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਕਰੋ ਬੇਟਾ।
ਆਹ ਦੇਖੋ ਜੀ ਬੰਦੇ,
ਚੜਾ ਕਿੱਦਾਂ ਬੈਠੇ ਆ।
ਚਲੋ ਭਾਈ।
ਇਹ ਹੁਣ ਅਸੀਂ ਇੱਕਣਾ ਫਸ ਫੁਸ ਕੇ ਬੈਠ ਗਏ, ਠੀਕ ਹੈ ਨਾ, ਗੱਡੀ ਵਿੱਚ।
ਹੁਣ ਅਸੀਂ ਚੱਲੇ ਭੱਠਾ ਸਾਹਿਬ ਨੂੰ ਦਰਸ਼ਨ ਕਰਨ।
ਠੀਕ ਹੈ ਜੀ। ਬਸ ਅਸੀਂ ਆਹ ਰਸਤੇ ਵਿੱਚ ਖੜੇ ਤੇ ਇਹਨਾਂ ਨੂੰ ਲੈਣ ਵਾਸਤੇ। ਹੁਣ ਆਪਾਂ ਚੱਲਦੇ ਹਾਂ ਹੌਲੀ ਹੌਲੀ, ਠੀਕ ਹੈ ਨਾ, ਫਿਰ ਤੁਹਾਨੂੰ ਜਾ ਕੇ ਭੱਠਾ ਸਾਹਿਬ ਮਿਲਦੇ ਹਾਂ।
ਚਲੋ ਚਲੋ, ਟਰੱਕ ਕਿੰਨੇ ਜਾ ਰਹੇ ਆ? ਕਿੰਨੇ ਟਰੱਕ ਜਾ ਰਹੇ ਆ? ਅਸੀਂ ਢਾਈ ਕਰਕੇ ਖੜੇ ਆ, ਜਿੰਨੇ ਜਿੰਨੇ ਟਰੱਕ ਰਹਿੰਦੇ ਆ।
ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਨਗਰ।
ਅੱਜ ਉਹ ਸਟੇਸ਼ਨ ਆ ਗਈ ਪਾਪਾ।
ਹਾਂਜੀ।
ਰੇਲ ਗੱਡੀ ਦੀ।
ਹਾਂਜੀ ਹਾਂਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਫਤਿਹ।
ਲਓ ਜੀ, ਹੁਣ ਤੁਹਾਨੂੰ ਪਹਿਲਾਂ ਜਿੱਥੇ ਦਸਵੇਂ ਪਾਤਸ਼ਾਹ ਦੇ ਘੋੜੇ ਦੇ ਪੌੜਾਂ ਦੇ ਨਿਸ਼ਾਨ ਹੈ, ਉਹ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਆ।
ਹਾਂ ਹਾਂ, ਕਿਸੇ ਕਿਤੇ ਨਹੀਂ ਹੈਗਾ। ਹਾਂ ਹਾਂ, ਰਾਜੇ ਫੜ ਫੜ ਬਾਂਹ।
ਦਸਵੇਂ ਪਾਤਸ਼ਾਹ ਦੀ। ਵਾਹਿਗੁਰੂ। ਲਓ ਜੀ, ਹੁਣ ਤੁਹਾਨੂੰ ਨਾ ਆ ਨੀਚੇ ਨਿਸ਼ਾਨ ਸਾਹਿਬ ਇਹੀ ਉੱਪਰੋਂ ਜਾ ਕੇ ਨਿਕਲਦਾ ਏ। ਮੱਥਾ ਟੇਕ ਕੇ ਫਿਰ ਤੁਹਾਨੂੰ ਉੱਪਰ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਸਤਿਨਾਮ ਸਾਹਿਬ ਜੀ। ਲਓ ਜੀ, ਆ ਗਿਆ ਦਰਬਾਰ ਸਾਹਿਬ। ਲਓ ਜੀ, ਹੁਣ ਅਸੀਂ ਆਪਣੇ ਜੋੜੇ ਲੈ ਕੇ ਜੋੜੇ ਪਾਈਏ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਇਹ ਦੇਖੋ, ਹੁਣ ਠੰਡ ਵਿੱਚ ਸਾਰੇ ਗਰਮ ਗਰਮ ਦੁੱਧ ਦਾ ਛਕ ਰਹੇ ਆ ਲੰਗਰ, ਆਪਣੀ ਠੰਡ ਤਾਰ ਰਹੇ ਆ।
ਭਾਈ ਠੰਡ ਬਹੁਤ ਹੈ, ਠੰਡ 'ਚ ਫਿਰ ਚਾਰ ਦੁੱਧੇ ਸਾਹੀ ਹੁੰਦਾ।
ਉਹ ਪਾਣੀ ਪੀ, ਦੁੱਧ ਪੀਊਂਗਾ ਆਪਣੇ ਪਾਪਾ।
ਚਲੋ। ਇਧਰ ਸਾਡਾ ਰਾਜਵੀਰ ਵੀ ਅੜਿਆ ਹੋਇਆ, ਕਹਿੰਦਾ ਮੈਨੂੰ ਟ੍ਰੇਨ ਦਿਖਾਓ।
ਹਾਂ, ਇਹ ਮੁੰਡੇ ਦਾ ਟ੍ਰੇਨ ਦਾ ਸ਼ੌਕੀਨ ਹੈ, ਹੋਰ ਕੁਝ ਮਿਲੇ ਨਾ ਮਿਲੇ, ਇਹਨੂੰ ਟ੍ਰੇਨ ਚਾਹੀਦੀ ਆ।
ਕਹਿੰਦਾ ਮੈਨੂੰ ਟ੍ਰੇਨ ਦਿਖਾਓ ਜਲਦੀ ਕਰ, ਇਹਨੇ ਮੱਥਾ ਵੀ ਨਹੀਂ ਟੇਕਣ ਦਿਆ, ਕਹਿੰਦਾ ਪਹਿਲਾਂ ਮੈਨੂੰ ਟ੍ਰੇਨ ਦਿਖਾਓ।
ਟ੍ਰੇਨ ਕਿਉਂ ਨਹੀਂ ਦਿਖਾਉਂਦੇ?
ਦਿਖਾ ਰਹੇ, ਦਿਖਾ ਰਹੇ।
ਕਹਿੰਦਾ ਆਪਾਂ ਐਂ ਕਰਦੇ, ਫਾਟਕਾਂ ਤੇ ਜਾ ਕੇ ਬਹਿ ਜਾਣੇ, ਟ੍ਰੇਨ ਆ ਜੂਗੀ, ਹਨਾ?
ਕਹਿੰਦਾ ਉੱਥੇ ਹੀ ਖੜ ਜਾਣਾ ਆਪਾਂ, ਫਾਟਕਾਂ ਤੇ ਖੜ ਜਾਣਾ ਕਹਿੰਦਾ ਆਪਾਂ ਜਾ ਕੇ।
ਪਾਪਾ ਜੀ, ਪਾਪਾ ਨੂੰ ਉੱਥੇ ਖੜ ਦੂੰਗੇ, ਫਿਰ ਟ੍ਰੇਨ ਉੱਥੇ ਤਾਂ ਹੀ ਦਿਖਣੀ ਹੈ ਉਹਦੇ ਤੇ ਨਹੀਂ ਦਿਖ।
ਠੀਕ ਆ। ਲਓ ਜੀ, ਹੁਣ ਅਸੀਂ ਰਾਜਵੀਰ ਨੂੰ ਟ੍ਰੇਨ ਦਿਖਾਉਣੀ, ਪਹਿਲਾਂ ਰਾਜਵੀਰ ਦੁੱਧ ਪੀ ਲਵੇ ਇੱਕ ਵਾਰ।
ਹਾਂ।
ਪਾਪਾ ਦੀ ਸਟੇਸ਼ਨ ਵੀ ਹੈ।
ਹਾਂ, ਸਟੇਸ਼ਨ।
ਲਓ ਜੀ, ਹੁਣ ਅਸੀਂ ਆਪਣੀ ਗੱਡੀ 'ਚ ਨੂੰ ਚੱਲੇ।
ਇਹਦੇ ਬਾਅਦ ਜਾਣਾ ਜੀ ਅਸੀਂ ਸ਼ਾਪਿੰਗ ਕਰਨ।
ਸ਼ਾਪਿੰਗ ਕਰਨ ਜਾਣਾ ਰੋਪੜ ਦੇ ਬਾਜ਼ਾਰ ਵਿੱਚ, ਠੀਕ ਹੈ ਜੀ।
ਕਹਿੰਦੇ ਅਸੀਂ ਬਾਜ਼ਾਰ ਘੁੰਮਣਾ ਰੋਪੜ ਦਾ,
ਫਿਰ ਤੁਹਾਨੂੰ ਉਹ ਦਿਖਾਉਂਦੇ ਆ ਬਾਜ਼ਾਰ ਜਾ ਕੇ, ਹਨਾ। ਤੇ ਜੇ ਸਾਨੂੰ ਟ੍ਰੇਨ ਦਿਖੀ ਤਾਂ ਇਹਨੂੰ ਆਪਣੇ ਰਾਜਵੀਰ ਨੂੰ ਟ੍ਰੇਨ ਵੀ ਦਿਖਾਉਣੀ ਅਸੀਂ, ਠੀਕ ਹੈ ਜੀ।
ਟ੍ਰੇਨ ਵੀ ਦਿਖਾਵਾਂਗੇ ਨਾਲ।
ਹੁਣ ਮਿਲਦੇ ਹਾਂ ਤੁਹਾਨੂੰ ਰੋਪੜ ਬਾਜ਼ਾਰ ਵਿੱਚ। ਅਸੀਂ ਪਹੁੰਚ ਗਏ ਹੁਣ ਆਪਣੀ ਗੱਡੀ ਕੋਲ। ਠੰਡ ਬਹੁਤ ਹੈ, ਬਸ ਛੇਤੀ ਛੇਤੀ ਗੱਡੀ ਵਿੱਚ ਬੈਠੀਏ ਜਾ ਕੇ, ਹਨਾ। ਆ ਗਈ ਸਾਡੀ ਗੱਡੀ, ਠੀਕ ਹੈ ਨਾ ਜੀ। ਹੁਣ ਆਪਾਂ ਗੱਡੀ ਵਿੱਚ ਬੈਠ ਕੇ ਆਪਣਾ ਚੱਲੀਏ, ਫਿਰ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ।
ਲਓ ਜੀ, ਹੁਣ ਅਸੀਂ ਸਾਰੇ ਜਣੇ ਚੱਲੇ ਆ ਜੀ ਰੋਪੜ ਸ਼ਹਿਰ ਦੇ ਬਾਜ਼ਾਰ ਵਿੱਚ। ਘਰ ਦੇ ਕਹਿੰਦੇ ਥੋੜ੍ਹੇ ਜਿਹੇ ਕੱਪੜੇ ਲੈਣੇ ਆ, ਕਿਉਂਕਿ ਸਾਡੇ ਇੱਕ ਮੈਰਿਜ ਆ ਰਹੀ ਹੈ ਬਸ ਆਉਣ ਵਾਲੇ ਦਿਨਾਂ 'ਚ, ਉਹਦੇ ਵਾਸਤੇ ਸ਼ਾਪਿੰਗ ਕਰਨੀ ਹੈ ਜੀ। ਹੁਣ ਇਹ ਸਾਰੇ ਕਹਿੰਦੇ ਜੀ ਵੀ ਰੋਪੜ ਦੇ ਬਾਜ਼ਾਰ 'ਚ ਘੁੰਮ ਕੇ ਕੱਪੜੇ ਲੈ ਲਈਏ ਜੀ ਇੱਕ ਵਾਰ। ਚਲੋ ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੱਪੜੇ ਵਗੈਰਾ। ਰੋਪੜ ਸ਼ਹਿਰ ਦਾ ਬਾਜ਼ਾਰ ਸ਼ੁਰੂ ਹੋ ਗਿਆ ਜੀ। ਆਹ ਦੇਖੋ ਜੀ ਰੋਪੜ ਦੇ ਬਾਜ਼ਾਰ ਦੀ ਰੌਣਕ। ਅੱਜ ਐਤਵਾਰ ਦਾ ਦਿਨ ਹੋਣ ਕਰਕੇ ਪੂਰੀ ਰੌਣਕ ਹੈ ਇੱਥੇ। ਤੁਹਾਨੂੰ ਪਤਾ ਫਿਰ ਐਤਵਾਰ ਨੂੰ ਸਭ ਲੋਕ ਫ੍ਰੀ ਹੁੰਦੇ, ਸ਼ਾਪਿੰਗ ਵਗੈਰਾ ਵਾਸਤੇ ਸਭ ਘਰਾਂ ਤੋਂ ਬਾਹਰ ਆਉਂਦੇ ਆ। ਆਪਾਂ ਵੀ ਦੇਖ ਰਹੇ ਆਪਣੇ ਇੱਕ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਮੈਰਿਜ ਹੈ, ਉਹਦੇ ਵਾਸਤੇ ਕੱਪੜੇ ਦੇਖਦੇ ਫਿਰ ਰਹੇ ਅਸੀਂ ਵੀ। ਹਾਲੇ ਤੱਕ ਪਰ ਕਿਤੇ ਗੱਲ ਬਣੀ ਨਹੀਂ, ਅੱਗੇ ਦੇਖਦੇ ਚਲੋ, ਨਾਲੇ ਤੁਹਾਨੂੰ ਦਿਖਾਉਂਦੇ ਕਿਤੇ ਕਿਤੇ ਵੀ ਗੱਲ ਬਣਦੀ ਹੈ। ਅਸੀਂ ਪਹੁੰਚ ਗਏ ਵੀਰ ਜੀ ਦੀ ਦੁਕਾਨ ਤੇ। ਬੰਦੇ ਨੂੰ ਸਾਡੇ ਨੂੰ ਡਰੈਸ ਪਸੰਦ ਆ ਗਈ, ਲੈ ਲਿਆ ਉਹਨੇ। ਅਜਮੀਰ ਪਸੰਦ ਹੈ ਡਰੈਸ? ਬਿਲਕੁਲ ਓਕੇ, ਲਓ ਕਰ ਦਈਏ। ਚੱਲ ਠੀਕ ਹੈ ਫਿਰ। ਲਓ ਜੀ, ਆਪਣੀ ਰੂਪ ਗਾਰਮੈਂਟਸ ਹੈ ਜੀ ਰੋਪੜ ਦੇ ਵਿੱਚ। ਅਗਰ ਕਿਸੇ ਨੇ ਬਲੇਜ਼ਰ ਵਗੈਰਾ ਲੈਣੇ ਹੋਣ ਵਧੀਆ ਵਧੀਆ ਕੱਪੜੇ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ। ਰੋਪੜ ਮੇਨ ਬਾਜ਼ਾਰ ਦੇ ਵਿੱਚ ਹੈ ਜੀ।
ਹੁਣ ਅਸੀਂ ਪਹੁੰਚ ਗਏ ਆ ਪੂਰਨ ਦੀ ਹੱਟੀ ਤੇ, ਤੇ ਅਸੀਂ ਇੱਥੋਂ ਹੁਣ ਪੱਗ ਲਵਾਂਗੇ ਮੈਚ ਕਰਕੇ। ਪਰ ਸਾਨੂੰ ਸੀਗਾ ਇੱਥੋਂ ਟਾਈ ਵੀ ਮਿਲ ਜੇਗੀ, ਪਰ ਇੱਥੋਂ ਟਾਈ ਨਹੀਂ ਮਿਲੀ। ਚਲੋ ਨੈਕਸਟ ਉਹਨਾਂ ਨੇ ਇੱਕ ਹੋਰ ਦੁਕਾਨ ਦੱਸੀ, ਅਸੀਂ ਉੱਥੇ ਜਾ ਕੇ ਟਾਈ ਵੀ ਮੈਚ ਕਰਾਂਗੇ।
ਲਓ ਜੀ, ਹੁਣ ਅਸੀਂ ਆ ਗਏ ਛੋਲੇ ਭਟੂਰੇ ਖਾਣ।
1 2 1 2 3 4,
ਛੋਲੇ ਭਟੂਰੇ, ਕਿਸੇ ਨੇ ਸਮੋਸਾ ਖਾਣਾ, ਕਿਸੇ ਨੇ ਛੋਲੇ ਭਟੂਰੇ ਖਾਣੇ।
2, 3 ਪਲੇਟਾਂ, 4 ਪਲੇਟਾਂ, ਹਾਂ 4।
ਹੁਣ ਅਸੀਂ ਆਪਣਾ ਲੰਚ ਕਰਕੇ ਫਿਰ ਅੱਗੇ ਆਪਣਾ ਘਰ ਨੂੰ ਨਿਕਲੂਗੇ ਫਿਰ।
ਹਾਂਜੀ ਹਾਂਜੀ।
ਪੀਚ ਨਹੀਂ ਹੈਗਾ ਜੀ ਇਹ, ਉੱਪਰ ਜਿਹੜਾ ਉੱਪਰ ਮਲਟੀ ਸਟੋਨਸ ਹੈ, ਸਿਲਵਰ ਵੀ ਹੈ, ਪਾ ਕੇ ਦੇਖੋ ਪੈਰ।
ਹੁਣ ਇਹਨਾਂ ਦੀ ਜੁੱਤੀਆਂ ਦੀ ਸ਼ਾਪਿੰਗ ਹੋ ਰਹੀ ਹੈ, ਪਹਿਲਾਂ ਕੱਪੜਿਆਂ ਦੀ ਕਰੀਏ।
ਲੈ ਜੀ
ਉਹ ਬਾਬਾ
ਰਾਜਵੀਰ ਨੇ ਸਾਡੇ ਨੇ ਤੰਗ ਕਰਿਆ ਵਾ, ਨੀਚੇ ਜਾਣਾ, ਨੀਚੇ ਜਾਣਾ।
ਲੈ ਜਾਓ ਇਹਨੂੰ। ਅਸ਼ਮੀਤ ਕੋਲ ਜਾਣਾ ਸੀ ਤੇ ਤੁਹਾਡੇ ਕੋਲ ਭੇਜਿਆ ਸੀਗਾ ਅਸ਼ਮੀਤ ਕਿ ਉੱਥੇ ਨੀਚੇ ਚੱਲ ਜਾ।
ਲਓ ਜੀ, ਹੁਣ ਅਸੀਂ ਸਾਰੀ ਆਪਣੀ ਸ਼ਾਪਿੰਗ ਕਰ ਲਈ, ਬਸ ਇੱਕ ਚੀਜ਼ ਰਹਿ ਗਈ ਹਜੇ, ਉਹ ਸਾਨੂੰ ਮਿਲ ਨਹੀਂ ਰਹੀ। ਉਹ ਸਾਡੇ ਮੁੰਡੇ ਦੀ ਟਾਈ ਕੋਟ ਪੈਂਟ ਦੇ ਨਾਲ ਦੀ, ਬਸ ਉਹ ਦੇਖਦੇ ਆਂ ਜੇ ਮਿਲ ਜਵੇ। ਹਜੇ ਇਹਨਾਂ ਦੀ ਇੱਕ ਜੁੱਤੀ ਹੋਰ ਰਹਿ ਗਈ। ਲਓ, ਫਿਰ ਜੁੱਤੀਆਂ ਵਾਲੀ ਦੁਕਾਨ 'ਚ ਵੜ ਗਈ। ਬਸ ਇੱਕ ਟਾਈ ਰਹਿ ਗਈ, ਉਹ ਤੋਂ ਬਾਅਦ 'ਚ ਫਿਰ ਜਾਊਂਗੇ ਅਸੀਂ ਵਾਪਸ ਘਰੇ। ਆਹ ਜੁੱਤੀਆਂ ਦੀ ਦੁਕਾਨ, ਜਿੱਥੇ ਹੁਣ ਹੋਰ ਜੁੱਤੀ ਲੈਣ ਵੜੀਆਂ। ਇੱਕ ਜਗ੍ਹਾ ਇਹਨਾਂ ਨੂੰ ਇੱਕ ਪਸੰਦ ਆਈ, ਹੁਣ ਦੂਜੀ ਜਗ੍ਹਾ ਦੂਜੀ ਪਸੰਦ ਕਰਨਗੇ ਇਹ।
ਲੈ ਕੇ ਤੇ ਚਾਰ ਆਰਟੀਕਲ ਲੈਣਾ, ਜ਼ਿਆਦਾ ਆਰਟੀਕਲ। ਇਹ ਹੀਲ ਪਰ ਕੰਫਰਟੇਬਲ ਬਹੁਤ ਆ ਮੈਡਮ, ਇਹ ਪੈਰ ਤੇ।
ਲਓ ਜੀ, ਉਹ ਖੜੇ ਸਾਡੇ ਬੰਦੇ, ਹੁਣ ਅਸੀਂ ਆਪਣੀ ਗੱਡੀ ਵਿੱਚ ਨੂੰ ਆ ਗਏ। ਗੱਡੀ ਸਾਡੀ ਉਹ ਖੜੀ ਹੈ ਪਾਰਕਿੰਗ 'ਚ। ਬਸ ਹੁਣ ਅਸੀਂ ਚੱਲੇ ਘਰ ਨੂੰ ਜੀ। ਫਿਰ ਤੁਹਾਨੂੰ ਮਿਲਦੇ ਹਾਂ ਘਰਾਂ ਜਾ ਕੇ। ਹੁਣ ਦੇਖੋ ਜੀ, ਸਾਡੇ ਪਿੰਡ ਦੇ ਕੋਲੇ ਫਿਲਮ ਸਿਟੀ ਬਣੀ ਵੀ, HLV film city. ਆ ਦੇਖੋ, HLV film ਸਿਟੀ।
ਯਾਰ ਉਹ ਉਹ ਦੇ ਟ੍ਰੇਨ ਖੜੀ ਆ ਅੱਜ ਵੀ ਟ੍ਰੇਨ ਦੇਖ ਲਿਓ।
ਮੁੰਡਾ ਕਹਿੰਦਾ ਟ੍ਰੇਨ ਦੇਖਣੀ ਹੈ। ਉਹ ਦੇਖੋ ਖੜੀ ਆ, ਸਾਰੀ HLV film city ਹੈ। ਆ ਇੱਧਰ ਇਹਨਾਂ ਦੀ ਪਾਰਕਿੰਗ ਬਣੀ ਹੋਈ ਹੈ।
ਹਾਂ ਪਾਪਾ, ਇੱਕ ਪੈਸੇਂਜਰ ਬੋਲੋ ਲੱਗਿਆ ਵਾ।
ਲਓ ਜੀ, ਅਸੀਂ ਆ ਗਏ ਘਰਾਂ ਜੀ। ਆ ਸਾਡਾ ਬੰਦਾ ਫੇਰ ਅੱਜ ਬਿਮਾਰ ਹੋ ਗਿਆ ਹੈ, ਹੁਣ ਇਹਨੇ ਦਵਾਈ ਦਿੰਨੇ ਆ। ਆਓ ਦੇਖੋ, ਇਹ ਚਾਏ ਸ਼ਾਏ ਬਣਨੇ ਲੱਗੀ ਹੈ। ਅੱਛਾ, ਰਾਜਵੀਰ ਸਿੰਘ ਵਾਸਤੇ ਪਾਣੀ ਗਰਮ ਹੋ ਰਿਹਾ ਬਾਈ,
ਰਾਜਵੀਰ ਨੂੰ ਦਵਾਈ ਦੇਣੀ ਹੈ, ਬੋਲੋ ਸਪੀਡ ਪਰ ਬੋਲੋ, ਸਪੀਕਰ ਪਰ ਗਾਣਾ ਲਾ ਕੇ ਬੋਲੋ।
ਦਵਾਈ ਦੇਣੀ ਹੈ। ਅੱਛਾ ਜੀ, ਠੀਕ ਹੈ।
ਪਾਪਾ ਦੀ ਗੱਡੀ।
ਹਾਂਜੀ, ਹੁਣ ਅਸੀਂ ਚਾਹ ਚੂ ਪੀ ਕੇ ਕਰ ਰਹੇ ਹਾਂ ਰੈਸਟ, ਆਪਣੇ ਕੱਪੜੇ ਕੁਪੜੇ ਚੇਂਜ ਕਰਕੇ। ਤੇ ਦੇਖੋ ਉਧਰ ਆਪਣੇ ਕੰਮ ਲੱਗੇ ਹੋਏ ਆ। ਸਾਡੀ ਛੋਟੀ ਗੱਡੀ ਨੂੰ ਪੈਂਚਰ ਹੋ ਗਿਆ ਜੋ ਪੈਂਚਰ ਠੀਕ ਕਰਨ ਤੇ ਲੱਗੇ ਹੋਏ ਆ। ਤੇ ਇੱਧਰ ਸਾਡੇ ਡੈਡੀ ਜੀ ਵੀ ਆ ਗਏ ਤੇ ਪ੍ਰੋਗਰਾਮ ਕਰਕੇ ਆਂਦੇ ਹੀ ਅਸੀਂ ਫੇਰ ਕੰਮ ਤੇ ਲਾਤੇ।
ਤਾਰ।
ਅਸੀਂ ਹੀਟਰ ਦੀ ਤਾਰ ਦਾ ਸਵਿਚ ਚੇਂਜ ਕਰਨ ਦੇ ਲਈ ਇਹ ਕੰਮ ਤੇ ਲਾਏ ਹੋਏ ਆ। ਉਧਰ ਮੰਮੀ ਵੀ ਗੁਰਦੁਆਰਾ ਸਾਹਿਬ ਜਾ ਕੇ ਆ ਗਏ। ਬਸ ਹੁਣ ਹੋਏਗੀ ਰਾਤ ਦੇ ਡਿਨਰ ਦੀ ਤਿਆਰੀ ਤੇ ਖਾ ਕੇ ਜਾਵਾਂਗੇ ਆਪਣੇ ਆਪਣੇ ਕਮਰਿਆਂ 'ਚ ਤੇ ਕਰਾਂਗੇ ਰੈਸਟ। ਫਿਰ ਤੁਹਾਨੂੰ ਮਿਲਦੇ ਆ ਨਵੇਂ ਵਲੌਗ ਦੇ ਵਿੱਚ। Bye bye.
Bye bye. Channel ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ।